ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮਹਾਰਾਜ ਨੇ ਜਿੱਥੇ ਵੀ ਕਿਤੇ ਸਾਨੂੰ ਕੋਈ ਉਪਦੇਸ਼ ਦਿੱਤਾ ਜਾਂ ਦੁਨੀਆ ਨੂੰ, ਪੂਰੀ ਖਲਕਤ ਨੂੰ ਉਪਦੇਸ਼ ਦਿੱਤਾ ਇਸ ਜੀਵਨ ਨੂੰ ਸੌਖਾ ਕਰਨ ਖਾਤਰ, ਤੇ ਮਹਾਰਾਜ ਨੇ ਹਰ ਥਾਂ ਦੇ ਉੱਤੇ ਗੁਣਾਂ ਨੂੰ ਗ੍ਰਹਿਣ ਕਰਨ ਦੀ ਗੱਲ ਕੀਤੀ ਆ। ਹਰ ਥਾਂ ਦੇ ਉੱਤੇ ਬਿਨਾਂ ਗੁਣਾਂ ਤੋਂ, ਕਿਉਂਕਿ ਸਭ ਗੁਣ ਤੇਰੇ ਮੈਂ ਨਾਹੀ ਕੋਇ, ਬਿਨ ਗੁਣ ਕੀਤੇ ਭਗਤ ਨਾ ਹੋਏ। ਤੇ ਬਗੈਰ ਗੁਣਾਂ ਤੋਂ, ਪਰਮਾਤਮਾ ਦੀ ਮਿਹਰ ਤੋਂ ਬਗੈਰ ਗੁਣ ਨਹੀਂ ਇਕੱਠੇ ਹੁੰਦੇ, ਗੁਣ ਗ੍ਰਹਿਣ ਨਹੀਂ ਹੁੰਦੇ, ਤੇ ਗੁਣਾਂ ਤੋਂ ਬਗੈਰ ਜਿਹੜਾ ਆ ਉਹ ਜੀਵਨ ਦਾ ਜਿਹੜਾ ਮਨੋਰਥ ਆ ਉਹ ਸਰ ਨਹੀਂ ਕਰ ਸਕਦੇ। ਤੇ ਮਹਾਰਾਜ ਨੇ ਇੱਕ ਹੋਰ ਮੇਰੇ ਮਨ ਵਿੱਚ ਬਹੁਤ ਵਧੀਆ ਮਹਾਰਾਜ ਨੇ ਜਿਹੜੀ ਉਦਾਹਰਨ ਦਿੱਤੀ ਹੋਈ ਆ, ਉਹ ਆਈ ਆ, ਜਿੱਦਾਂ ਅਸੀਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਸਾਂ ਪੁਰਾਣੇ ਸਮੇਂ ਵਿੱਚ, ਜਦੋਂ ਸਮਝ ਲਓ 40-45 ਸਾਲ ਪਹਿਲਾਂ, ਤੇ ਉਦੋਂ ਜਿਹੜਾ ਕੋਲਾ ਆ ਉਹਨੂੰ ਘਸਾ ਕੇ ਤਾਂ ਸਿਆਹੀ ਬਣਾਈ ਜਾਂਦੀ ਸੀਗੀ। ਤਾਂ ਸਿਆਹੀ ਬਣਾ ਕੇ ਤਾਂ ਦਵਾਤ ਵਿੱਚ ਉਹ ਪਾਣੀ ਜਿਹੜਾ ਘੋਲਿਆ ਹੋਇਆ ਉਹਨੂੰ ਪਾ ਦਿੰਦੇ ਸੀ, ਤਾਂ ਉਹਦੇ ਨਾਲ ਫੱਟੀਆਂ ਲਿਖੀਆਂ ਜਾਂਦੀਆਂ ਸਨ ਤੇ ਕੋਲਿਆਂ ਨੂੰ ਪੀਹ ਕੇ ਬਣਾਈ ਜਾਂਦੀ ਸੀ। ਤੇ ਮਹਾਰਾਜ ਨੇ ਉਹੀ ਤਸ਼ਬੀਹ ਲਿਖੀ, ਉਸੇ ਤਸ਼ਬੀਹ, ਉਸੇ ਅਲੰਕਾਰ ਨੂੰ ਵਰਤ ਕੇ ਸਾਨੂੰ ਇੱਕ ਤਸ਼ਬੀਹ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਆਖਣ ਲੱਗਿਆ, ਜਾਲ ਮੋਹ ਘਸ ਮਸ ਕਰ। ਭਾਵ ਕਿ ਆਪਣੇ ਸਰੀਰਕ ਮੋਹ ਆ ਨਾ ਜਿਹੜਾ ਤੇਰਾ ਸਰੀਰਕ ਮੋਹ ਆ, ਜਿਹੜਾ ਤੈਨੂੰ ਕਿਸੇ ਪਾਸੇ ਜੋਗਾ ਨਹੀਂ, ਨਾ ਅੰਮ੍ਰਿਤ ਵੇਲਾ ਸਾਂਭਣ ਦਿੰਦਾ ਵੀ ਸਰੀਰ ਨਾ ਥੱਕ ਜਾਏ। ਸਰੀਰ ਦਾ ਹੀ ਮੋਹ ਆ ਜਿਹੜਾ ਸਾਨੂੰ ਕੱਖ ਕਿੰਨੇ ਕੁਝ ਕਰਨ ਜੋਗਾ ਨਹੀਂ ਛੱਡਦਾ। ਹਰ ਥਾਂ ਦੇ ਉੱਤੇ ਸਾਡੇ ਸਰੀਰ ਦਾ ਮੋਹ ਜਿਹੜਾ ਉਹ ਮੂਹਰੇ ਆ ਜਾਂਦਾ, ਬਹੁਤਾ ਤੁਰਨਾ ਨਾ ਪਵੇ, ਮੈਨੂੰ ਮਿਹਨਤ ਨਾ ਕਰਨੀ ਪਵੇ, ਮੈਨੂੰ ਅੰਮ੍ਰਿਤ ਵੇਲੇ ਨਾ ਉੱਠਣਾ ਪਵੇ। ਅਸੀਂ ਸਰੀਰ ਨੂੰ ਹੀ ਬਚਾਉਣ ਖਾਤਰ, ਇਹਨੂੰ ਸੌਖਾ ਰੱਖਣ ਖਾਤਰ ਸਰੀਰ ਦੇ ਮੋਹ ਵਿੱਚ ਪੈ ਕੇ ਹੀ ਅਸੀਂ ਸਾਰੇ ਔਗਣ ਕਰੀ ਜਾਂਦੇ ਹਾਂ। ਮਹਾਰਾਜ ਕਹਿੰਦੇ, ਜਾਲ ਮੋਹ ਘਸ ਮਸ ਕਰ, ਇਸ ਮੋਹ ਨੂੰ, ਜਿਹੜਾ ਸਰੀਰ ਦਾ ਮੋਹ ਆ ਨਾ ਤੈਨੂੰ, ਇਹਨੂੰ ਜਾਲ ਦੇ, ਤੇ ਜਿੱਲੇ ਕੋਲਾ ਬਣ ਜਾਊਗਾ ਨਾ ਤੇ ਇਹਨੂੰ ਘਸਾ ਕੇ ਘਸ ਮਸ ਕਰ, ਮਸ ਮਤਲਬ ਸਿਆਹੀ। ਕਹਿੰਦੇ ਵੀ ਸਰੀਰ ਦੇ ਮੋਹ ਨੂੰ ਸਾੜ ਕੇ ਇਹਦੇ ਕੋਲੇ ਨੂੰ ਘਸਾ ਕੇ ਇਹਦੀ ਸਿਆਹੀ ਬਣਾ। ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ, ਆਪਣੀ ਮੱਤ ਨੂੰ ਕਾਗਜ਼ ਬਣਾ, ਕਿਉਂਕਿ ਕਾਗਜ਼ ਦੇ ਉੱਤੇ ਲਿਖ ਹੋਣਾ ਨਾ, ਜੋ ਵੀ ਲਿਖੀਦਾ ਕਾਗਜ਼ ਤੇ ਲਿਖ ਹੁੰਦਾ। ਮਤ ਕਾਗਦ ਕਰ ਸਾਰ, ਮਤਲਬ ਉਸ ਜਿਹੜੀ ਮੱਤ ਨੂੰ ਕਾਗਜ਼ ਬਣਾਉਣਾ, ਉਸ ਕਾਗਜ਼ ਨੂੰ, ਕਾਗਜ਼ ਦੀ ਸੰਭਾਲ ਕਰਨੀ, ਭਾਵ ਉਸ ਮੱਤ ਦੀ ਸੰਭਾਲ ਕਰਨੀ ਆ। ਉਸ ਮੱਤ ਦੇ ਉੱਤੇ ਅਵਾ ਤਵਾ ਨਹੀਂ ਲਿਖਣਾ, ਆਹ ਦੁਨੀਆ ਦੀਆਂ ਗੱਲਾਂ ਨਹੀਂ ਲਿਖਣੀਆਂ, ਆਹ ਝਗੜੇ ਝੇੜੇ ਜਾਂ ਔਗਣਾਂ ਵਾਲੇ ਜਿਹੜੇ ਕਰਮ ਆ, ਇਹ ਨਹੀਂ ਲਿਖਣੇ ਉਹਦੇ ਉੱਤੇ, ਕਿਉਂਕਿ ਜੋ ਕੁਝ ਲਿਖ ਹੁੰਦਾ ਸਾਡੀ ਮੱਤ ਤੇ ਹੀ ਲਿਖ ਹੁੰਦਾ ਆ। ਮੱਤ ਜਿਹੜੇ ਮੈਲੀ ਹੋ ਜਾਂਦੀ ਆ, ਮੱਤ ਨੂੰ ਹੀ ਮਹਾਰਾਜ ਨੇ ਹਰ ਥਾਂ ਦੇ ਉੱਤੇ ਮੱਤ ਨੂੰ ਸ਼ੁੱਧ ਕਰਨ ਵਾਸਤੇ ਕਿਹਾ। ਜਿਹੜੀ ਮਨ ਮੱਤ ਆ ਉਹਨੂੰ ਛੱਡ ਕੇ ਗੁਰਮਤਿ ਗ੍ਰਹਿਣ ਕਰਨੀ ਜਿਹੜੀ ਸਾਡੀ ਆ ਜੀਵਨ ਦਾ ਲਕਸ਼ ਹੈ। ਸਾਧੋ, ਮਹਾਰਾਜ ਨੇ ਕਿਹਾ ਵੀ ਭਾਈ ਮਨ ਕੀ ਮਤ ਤਿਆਗੋ ਹਰ ਜਨ, ਨਾਲ ਕਹਿ ਤਾ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਏਹਾ ਬਾਤ ਕਠੈਣੀ, ਪਰ ਔਖੀ ਬਹੁਤ ਆ ਇਹ ਗੱਲ ਮਨ ਦੀ ਮੱਤ ਛੱਡਣੀ। ਤੇ ਇਹੋ ਹੀ ਗੱਲ ਨੂੰ ਮਹਾਰਾਜ ਕਹਿੰਦੇ, ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਮੱਤ ਨੂੰ ਕਾਗਜ਼ ਬਣਾ ਤੇ ਇਸ ਕਾਗਜ਼ ਦੀ ਸੰਭਾਲ ਕਰ, ਸੰਭਾਲ ਭਈ ਇਹਦੇ ਉੱਤੇ ਚੀਟੇ ਮੀਟੇ ਨਹੀਂ ਲਿਖਣੇ, ਭਾਵ ਕਿ ਇਹਨੂੰ ਦੁਨੀਆ ਦੇ ਰੰਗਾਂ ਨਾਲ ਨਹੀਂ ਭਰਨਾ। ਮਤ ਕਾਗਦ ਕਰ ਸਾਰ, ਸਾਰ ਮਤਲਬ ਸੰਭਾਲ ਕਰਨੀ, ਉਹਦੀ ਦੇਖਭਾਲ ਕਰਨੀ, ਉਹਨੂੰ ਆਪਣੇ ਹੁਕਮ ਵਿੱਚ ਰੱਖਣਾ।
ਭਾਉ ਕਲਮ ਕਰ। ਜਿਹੜਾ ਪਰਮਾਤਮਾ ਨਾਲ ਪ੍ਰੇਮ ਆ ਜਾਂ ਖਲਕਤ ਨਾਲ ਪ੍ਰੇਮ ਆ, ਤੇਰੇ ਬਚਨਾਂ ਵਿੱਚ, ਬੋਲਣ ਦੇ ਵਿੱਚ ਵੀ ਪ੍ਰੇਮ ਹੋਵੇ, ਤੇਰੇ ਰੋਜ਼ਮੱਰਾ ਦੇ ਜੀਵਨ ਵਿੱਚ ਜਿਹੜਾ ਦੁਨੀਆ ਵਿੱਚ ਵਿਚਰਨਾ ਉਹ ਵੀ ਪ੍ਰੇਮ ਵਾਲਾ ਹੋਵੇ, ਤੇਰੇ ਕਰਮ ਜਿਹੜੇ ਉਹ ਵੀ ਪ੍ਰੇਮ ਵਾਲੇ ਹੋਣ, ਮਨ ਬਚ ਕਰਮ ਕਰਕੇ ਤਿੰਨੇ ਥਾਈਂ ਤੇਰੇ ਪ੍ਰੇਮ ਹੋਣਾ ਚਾਹੀਦਾ। ਤੇ ਮਹਾਰਾਜ ਕਹਿੰਦੇ ਇਹਨੂੰ ਕਲਮ ਬਣਾ, ਇਸ ਪ੍ਰੇਮ ਨੂੰ, ਇਹ ਰੱਬੀ ਸ਼ੈ ਆ, ਇਹਨੂੰ ਕਲਮ ਬਣਾ। ਭਾਉ ਕਲਮ ਕਰ ਤੇ ਚਿੱਤ ਲਿਖਾਰੀ, ਆਪਣੇ ਮਨ ਨੂੰ ਲਿਖਣ ਵਾਲਾ ਬਣਾ, ਮਨ ਨੂੰ ਲਿਖਾਰੀ ਬਣਾ, ਕਿਉਂਕਿ ਜੋ ਲਿਖਦਾ ਮਨ ਹੀ ਲਿਖਦਾ, ਪਰ ਲਿਖਦਾ ਮੱਤ ਤੇ ਆ, ਲਿਖਦਾ ਮੱਤ ਤੇ ਆ। ਤੇ ਮਹਾਰਾਜ ਕਹਿੰਦੇ ਭਾਉ ਕਲਮ ਕਰ ਚਿੱਤ ਲਿਖਾਰੀ। ਤੇ ਫਿਰ ਇਹ ਜਿਹੜੀ ਕਲਮ ਆ, ਜਿਹੜੀ ਕਾਗਜ਼ ਵਾ, ਇਹਨੂੰ ਸੰਭਾਲ ਕਰਕੇ ਰੱਖਣ ਨੂੰ ਪਤਾ ਕਿਉਂ ਕਿਹਾ? ਆਖਣ ਲੱਗੇ ਇਹਦੇ ਉੱਤੇ ਅਵਾ ਤਵਾ ਨਹੀਂ ਲਿਖਣਾ। ਤੇ ਮਹਾਰਾਜ ਫਿਰ ਲਿਖਣਾ ਕੀ ਆ? ਕਹਿੰਦੇ ਗੁਰ ਪੁੱਛ ਲਿਖ ਵਿਚਾਰ। ਇਸ ਮੱਤ ਰੂਪੀ ਕਾਗਜ਼ ਦੇ ਉੱਤੇ ਨਾ, ਇਹ ਜਿਹੜਾ ਸੰਭਾਲਣਾ ਆ, ਜਿਹਦੇ ਉੱਤੇ ਹੋਰ ਨਾ ਕੁਝ ਲਿਖਿਆ ਜਾਵੇ। ਜੇ ਨਾ ਸੰਭਾਲੀਏ ਤਾਂ ਬੱਚੇ ਦੇਖੋ ਉਸ ਕਾਗਜ਼ ਦੇ ਉੱਤੇ ਕੀ ਕੁਝ ਚੀਟੇ ਮੀਟੇ ਪਾ ਦਿੰਦੇ, ਉੱਤੇ ਫਿਰ ਕੁਝ ਹੋਰ ਨਹੀਂ ਲਿਖਿਆ ਜਾ ਸਕਦਾ। ਜੇ ਲਿਖਣ ਦੀ ਕੋਸ਼ਿਸ਼ ਕਰਾਂਗੇ ਤਾਂ ਪੜ੍ਹਿਆ ਨਹੀਂ ਜਾਣਾ। ਬਸ ਇਹੋ ਹੀ ਹਾਲ ਸਾਡਾ ਆ, ਅਸੀਂ ਘੱਚੇ ਮੱਚੇ 'ਚ ਪੈ ਗਏ ਹਾਂ। ਸਾਡੀ ਮੱਤ ਰੂਪੀ ਕਾਗਜ਼ ਦੇ ਉੱਤੇ ਅਸੀਂ ਦੁਨੀਆ ਦਾ ਝਗੜਾ ਝਮੇਲਾ ਲਿਖ ਬੈਠੇ ਹਾਂ। ਤੇ ਮਹਾਰਾਜ ਕਹਿੰਦੇ ਭਾਈ ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਗੁਰੂ ਨੂੰ ਪੁੱਛ ਕੇ ਨਾ ਗੁਰੂ ਦੇ ਵਿਚਾਰ ਇਸ ਮੱਤ ਦੇ ਉੱਤੇ ਲਿਖ, ਗੁਰਮਤਿ ਲਿਖ ਇਸ ਮੱਤ ਦੇ ਉੱਤੇ। ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਮਹਾਰਾਜ ਕਹਿੰਦੇ ਲਿਖ ਨਾਮ, ਲਿਖ ਨਾਮ ਸਾਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਇਸ ਮੱਤ ਦੇ ਉੱਤੇ ਗੁਰੂ ਤੋਂ ਪੁੱਛ ਕੇ ਲਿਖਣਾ ਕੀ ਆ? ਉਸ ਵਾਹਿਗੁਰੂ ਦੇ ਗੁਣ ਲਿਖਣੇ ਆ, ਉਸ ਵਾਹਿਗੁਰੂ ਦੀ ਸਿਫਤ ਸਲਾਹ ਲਿਖਣੀ ਆ। ਉਹਦੇ ਪਾਰਾਵਾਰ, ਉਹਦਾ ਕੋਈ ਪਾਰਾਵਾਰ ਨਹੀਂ, ਉਹਦਾ ਕੋਈ ਆਦਿ ਅੰਤ ਨਹੀਂ ਉਸ ਪਰਮਾਤਮਾ ਦਾ। ਇਹ ਰੱਬੀ ਸਿਫਤਾਂ ਇਸ ਮੱਤ ਦੇ ਉੱਤੇ ਲਿਖਣੀਆਂ, ਇਸ ਮੱਤ ਨੂੰ ਇਹ ਸਮਝਾਉਣਾ ਹੈ। ਇਸ ਮੱਤ ਨੂੰ ਦੁਨੀਆ ਦੇ ਪ੍ਰੇਮ ਵੱਲੋਂ ਉਠਾ ਕੇ, ਮਾਇਆ ਦੇ ਮੋਹ ਤੋਂ ਤੋੜ ਕੇ, ਆਪਣੇ ਜਿਸਮਾਨੀ ਮੋਹ ਤੋਂ ਤੋੜ ਕੇ, ਤਾਂ ਇਹਦੇ ਉੱਤੇ ਇਹ ਲਿਖਣਾ ਵੀ ਤੂੰ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜ ਹਰ ਵਕਤ। ਲਿਖ ਨਾਮ ਸਾਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਫਿਰ ਰਹਾਉ ਦੇ ਬੰਦ ਵਿੱਚ ਕਹਿੰਦੇ, ਬਾਬਾ ਇਹ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਭਾਈ ਜੇ ਤੂੰ ਇਹ ਆਪਣੀ ਮੱਤ ਦੇ ਉੱਤੇ ਇਹ ਲੇਖਾ ਭਾਵ ਇਹ ਹਿਸਾਬ ਕਿਤਾਬ ਲਿਖਣਾ ਜਾਣ ਜਾਏਗਾ ਨਾ, ਤਾਂ ਫਿਰ ਜੇ ਤੇਰੇ ਕੋਲ ਇਹ ਲੇਖਾ ਲਿਖਿਆ ਹੋਇਆ ਹੋਏਗਾ, ਇਹ ਤੇਰੇ ਕੋਲ ਡਾਇਰੀ ਹੋਏਗੀ ਰੋਜ਼ਮੱਰਾ ਦੀ, ਇਹ ਤੇਰੇ ਕੋਲ ਬਹੀ ਖਾਤਾ ਹੋਵੇਗਾ ਜਿਹਦੇ ਉੱਤੇ ਤੇਰਾ ਇਹ ਹਿਸਾਬ ਲਿਖਿਆ ਹੋਇਆ, ਜਿਹੜਾ ਉੱਤੇ ਲਿਖਣ ਦੀ ਜਾਚ ਸਿਖਾਈ ਆ ਮਹਾਰਾਜ ਨੇ। ਤੇ ਆਖਣ ਲੱਗੇ ਫਿਰ ਉਸ ਦਰਗਾਹ ਦੇ ਵਿੱਚ, ਸੱਚੀ ਦਰਗਾਹ ਵਿੱਚ ਜਿੱਲੇ ਜਾਣਾ ਹੈ ਨਾ, ਤਾਂ ਇਹ ਤੇਰੀ ਰਾਹਦਾਰੀ ਬਣ ਜਾਏਗੀ, ਤੇਰੇ ਕੋਲ ਪਾਸ ਹੋਊਗਾ ਇਹੋ। ਇਹ ਇੱਕ ਕਿਸਮ ਦਾ ਤੇਰੇ ਕੋਲ ਇਹ ਮਾਨਤਾ ਪ੍ਰਾਪਤ ਹੋਵੇਂਗਾ ਤੂੰ। ਫਿਰ ਤੈਨੂੰ ਉੱਥੇ ਕੋਈ ਰੋਕ ਟੋਕ ਨਹੀਂ ਪਵੇਗੀ, ਤੈਨੂੰ ਉੱਥੇ ਕੋਈ ਅਵਾ ਤਵਾ ਨਹੀਂ ਕਹੇਗਾ। ਤਾਂ ਕਰਕੇ ਮਹਾਰਾਜ ਨੇ ਇੱਕ ਹੋਰ ਬਚਨ ਵੀ ਕਿਹਾ ਹੈ ਨਾ ਕਿ ਉਹ ਭਾਈ ਇਹ ਜਿਹੜੇ ਸ਼ੁਭ ਗੁਣ ਹੈ ਨਾ, ਇਹ ਤੇਰੇ ਨਾਲ ਧੁਰ ਤੱਕ ਜਾਂਦੇ, ਈਤ ਊਤ ਨਹੀਂ ਵਿਛੜੇ, ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ, ਅਲਪ ਸੁਖ ਭਣੀਐ। ਇਹ ਜਿਹੜੇ ਤੇਰੀ ਮੱਤ ਦੇ ਉੱਤੇ ਕਾਗਜ਼, ਮੱਤ ਰੂਪੀ ਕਾਗਜ਼ ਤੇ ਦੁਨਿਆਵੀ ਸੁੱਖ ਲਿਖ ਦਿੱਤੇ ਆ ਨਾ ਤੂੰ, ਜਿਨ੍ਹਾਂ ਦੇ ਪਿੱਛੇ ਭੱਜਾ ਫਿਰਦਾ, ਆਖਣ ਲੱਗੇ ਇਹ ਤਾਂ ਛਿਨ ਪਲ ਵਿੱਚ ਹੀ ਜਾਂਦੇ ਲੱਗਦੇ ਆ। ਪਰ ਅਸਲ ਦੇ ਵਿੱਚ ਉਹ ਗੁਣ ਲਿਖ ਪਰਮਾਤਮਾ ਦੇ ਜਿਹੜੇ ਈਤ ਊਤ ਨਹੀਂ ਵਿਛੜੇ। ਅਸਲ ਵਿੱਚ ਸਾਡੇ ਸੰਗੀ ਉਹ ਆ, ਸਾਡੇ ਦੋਸਤ ਉਹ ਆ ਜਿਹੜੇ ਇੱਥੇ ਲੋਕ ਤੇ ਪਰਲੋਕ ਦੋਵੇਂ ਥਾਈਂ ਸਾਡੇ ਸਹਾਈ ਹੋਣਗੇ।
ਜਿਹੜੇ ਅਸੀਂ ਸ਼ੁਭ ਗੁਣ ਪਰਮਾਤਮਾ ਦੇ ਦਰ ਤੋਂ ਆਉਣ ਲੱਗੇ ਲੈ ਕੇ ਆਏ ਸੀ ਦੁਨੀਆ ਤੇ ਆਉਣ ਲੱਗੇ, ਪਰ ਉਹ ਸਾਡੇ ਗੁਣ ਗਲ ਗਏ। ਕਿਉਂ? ਕਿਉਂਕਿ ਮੱਤ ਦੇ ਉੱਤੇ ਨਾਮ ਲਿਖਣ ਦੀ ਬਜਾਏ, ਮੱਤ ਤੇ ਸਿਫਤ ਸਲਾਹ, ਮੱਤ ਰੂਪੀ ਕਾਗਜ਼ ਤੇ ਸਿਫਤ ਸਲਾਹ ਲਿਖਣ ਦੀ ਬਜਾਏ ਅਸੀਂ ਵਿਕਾਰਾਂ ਦੇ ਕਾਮ ਕ੍ਰੋਧ ਲੋਭ ਹੰਕਾਰ ਦੀ ਵਾਰਤਾ ਲਿਖ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।